ਮੇਰਾ ਨਾਮ ਪ੍ਰਭਜੋਤ ਕੌਰ ਹੈ। ਮੈਂ ਸਰਕਾਰੀ ਹਾਈ ਸਕੂਲ ਸਲੌਦੀ ਦੀ ਛੇਵੀਂ ਜਮਾਤ ਦੀ ਵਿਦਿਆਰਥਣ ਹਾਂ। ਅੱਜ ਮੈਂ ਤੁਹਾਡੇ ਨਾਲ ਜੈਂਡਰ ਇਕੁਐਲਿਟੀ ਬਾਰੇ ਕੁਝ ਵਿਚਾਰ ਸਾਂਝੇ ਕਰਨ ਜਾ ਰਹੀ ਹਾਂ। ਜਿਵੇਂ ਕਿ ਆਪਾਂ ਅਕਸਰ ਵੇਖਦੇ ਹਾਂ ਕਿ ਪਿੰਡ ਪਿੰਡਾਂ ਵਿੱਚ ਪੰਚਾਇਤਾਂ ਹੁੰਦੀਆਂ ਹਨ ਅਤੇ ਪੰਚਾਇਤਾਂ ਵਿੱਚ ਮੁੰਡਿਆਂ ਨੂੰ ਹੀ ਪਹਿਲ ਦਿੱਤੀ ਜਾਂਦੀ ਹੈ। ਜੇਕਰ ਕੋਈ ਕੁੜੀ ਜੇਕਰ ਕੋਈ ਕੁੜੀ ਪੰਚ ਜਾਂ ਫਿਰ ਸਰਪੰਚ ਬਣ ਵੀ ਜਾਵੇ ਤਾਂ ਉਸਦਾ ਪਤੀ ਅੱਗੇ ਹੋ ਕੇ ਕੰਮ ਕਰਦਾ ਹੈ ਅਤੇ ਆਪਣੇ ਆਪ ਨੂੰ ਹੀ ਪੰਚ ਜਾਂ ਫਿਰ ਸਰਪੰਚ ਮੰਨਦਾ ਹੈ। ਇਹ ਇਸਤਰੀਆਂ ਨਾਲ ਇੱਕ ਤਰ੍ਹਾਂ ਦਾ ਪੱਖਪਾਤ ਹੈ। ਅਤੇ ਹੁਣ ਮੈਂ ਤੁਹਾਨੂੰ ਅਜਿਹੀਆਂ ਇਸਤਰੀਆਂ ਨੂੰ ਮਿਲਾਉਣ ਜਾ ਰਹੀ ਹਾਂ ਜਿਨ੍ਹਾਂ ਨੇ ਆਪਣੇ ਪਿੰਡ ਦੇ ਵਿਕਾਸ ਵਿੱਚ ਬਹੁਤ ਯੋਗਦਾਨ ਪਾਇਆ ਹੈ।
ਮੇਰਾ ਨਾਮ ਕੁਲਵਿੰਦਰ ਕੌਰ ਬਰਾੜ ਹੈ। ਮੈਂ ਪਿੰਡ ਮਹਿਮਾ ਭਗਵਾਨ, ਜ਼ਿਲ੍ਹਾ ਬਠਿੰਡਾ, ਪੰਜਾਬ ਦੀ ਸਰਪੰਚ ਹਾਂ। ਭਾਵੇਂ ਮੈਂ ਇਸਤਰੀ ਹਾਂ, ਪਰ ਆਪਣੇ ਪਿੰਡ ਦੀ ਸਰਪੰਚ ਹੋਣ ਨਾਤੇ ਮੈਂ ਆਪਣੇ ਪਿੰਡ ਦੇ ਵਿਕਾਸ ਲਈ ਬਹੁਤ ਸਾਰੇ ਕੰਮ ਕੀਤੇ ਹਨ। ਹਰ ਘਰ ਪਾਣੀ ਦਾ ਪ੍ਰਬੰਧ ਕੀਤਾ ਹੈ, ਬੈਂਕ ਖੁੱਲ੍ਹਵਾਏ ਹਨ। ਭਾਵੇਂ ਕੁੜੀਆਂ ਨੂੰ ਮੁੰਡਿਆਂ ਨਾਲੋਂ ਘੱਟ ਸਮਝਿਆ ਜਾਂਦਾ ਹੈ, ਜੇਕਰ ਕੁੜੀਆਂ ਨੂੰ ਮੁੰਡਿਆਂ ਦੇ ਬਰਾਬਰ ਮੌਕਾ ਦਿੱਤਾ ਜਾਵੇ, ਕੁੜੀਆਂ ਵੀ ਮੁੰਡਿਆਂ ਤੋਂ ਅੱਗੇ ਜਾ ਸਕਦੀਆਂ ਹਨ। ਮੈਨੂੰ ਆਪਣੀ ਇਸਤਰੀ ਹੋਣ 'ਤੇ ਮਾਣ ਹੈ। Thank you.
ਮੇਰਾ ਨਾਮ ਹਿਨਾਲ ਪਟੇਲ ਹੈ। ਮੈਂ ਸਿਸਵਾ ਪਿੰਡ ਦੀ ਸਰਪੰਚ ਹਾਂ, ਜੋ ਕਿ ਗੁਜਰਾਤ ਵਿੱਚ ਸਥਿਤ ਹੈ। ਭਾਵੇਂ ਮੈਂ ਇੱਕ ਇਸਤਰੀ ਹਾਂ, ਪਰ ਆਪਣੇ ਪਿੰਡ ਦੀ ਸਰਪੰਚ ਹੋਣ ਦੇ ਨਾਤੇ ਮੈਂ ਆਪਣੇ ਪਿੰਡ ਦੇ ਵਿਕਾਸ ਲਈ ਬਹੁਤ ਸਾਰੇ ਕੰਮ ਕੀਤੇ ਹਨ, ਜਿਵੇਂ ਕਿ ਸਾਫ਼ ਪਾਣੀ ਦਾ ਪ੍ਰਬੰਧ ਕੀਤਾ, ਗਲੀਆਂ ਪੱਕੀਆਂ ਕਰਵਾਈਆਂ, ਇੱਕ ਬੈਂਕ ਖੁੱਲ੍ਹਵਾਇਆ। ਭਾਵੇਂ ਸਮਾਜ ਵਿੱਚ ਇਸਤਰੀਆਂ ਨੂੰ ਮੁੰਡਿਆਂ ਦੇ ਮੁਕਾਬਲੇ ਘੱਟ ਸਮਝਿਆ ਜਾਂਦਾ ਹੈ, ਪਰ ਜੇਕਰ ਕੁੜੀਆਂ ਨੂੰ ਮੁੰਡਿਆਂ ਦੇ ਬਰਾਬਰ ਮੌਕੇ ਦਿੱਤੇ ਜਾਣ ਤਾਂ ਕੁੜੀਆਂ ਵੀ ਮੁੰਡਿਆਂ ਤੋਂ ਅੱਗੇ ਨਿਕਲ ਸਕਦੀਆਂ ਹਨ। ਮੈਨੂੰ ਆਪਣੇ ਇਸਤਰੀ ਹੋਣ 'ਤੇ ਮਾਣ ਹੈ। ਧੰਨਵਾਦ।
ਮੇਰਾ ਨਾਮ ਭਾਰਤੀ ਦੇਵੀ ਹੈ। ਮੈਂ ਪਿੰਡ ਧੂਣਕਪਾੜਾ ਦੀ ਸਰਪੰਚ ਹਾਂ, ਜੋ ਕਿ ਉੜੀਸਾ ਵਿੱਚ ਸਥਿਤ ਹੈ। ਭਾਵੇਂ ਮੈਂ ਇੱਕ ਇਸਤਰੀ ਹਾਂ, ਪਰ ਆਪਣੇ ਪਿੰਡ ਦੀ ਸਰਪੰਚ ਹੋਣ ਦੇ ਨਾਤੇ ਆਪਣੇ ਪਿੰਡ ਲਈ ਬਹੁਤ ਸਾਰੇ ਵਿਕਾਸ ਦੇ ਕੰਮ ਕੀਤੇ ਹਨ, ਜਿਵੇਂ ਕਿ ਰਵਾਇਤੀ ਲੋਕ ਕਲਾ ਮੁੜ ਜਿਉਂਦੇ ਕਰਨਾ ਅਤੇ ਵੱਖ ਵੱਖ ਸਕੀਮਾਂ, ਸਰਕਾਰੀ ਸਕੀਮਾਂ ਉੱਤੇ ਪ੍ਰਭਾਵਸ਼ਾਲੀ ਅਮਲ ਕਰਨਾ। ਭਾਵੇਂ ਸਮਾਜ ਵਿੱਚ ਇਸਤਰੀਆਂ ਨੂੰ ਮੁੰਡਿਆਂ ਨਾਲੋਂ ਘੱਟ ਸਮਝਿਆ ਜਾਂਦਾ ਹੈ, ਪਰ ਜੇ ਕੁੜੀਆਂ ਨੂੰ ਵੀ ਮੁੰਡਿਆਂ ਦੇ ਬਰਾਬਰ ਆਉਣ ਲਈ ਮੌਕੇ ਦਿੱਤੇ ਜਾਣ ਤਾਂ ਕੁੜੀਆਂ ਵੀ ਮੁੰਡਿਆਂ ਤੋਂ ਅੱਗੇ ਜਾ ਸਕਦੀਆਂ ਹਨ। ਮੈਨੂੰ ਆਪਣੇ ਸਰਪੰਚ ਹੋਣ 'ਤੇ ਮਾਣ ਹੈ।
ਮੇਰਾ ਨਾਮ ਸ਼ਰਵੀ ਰਾਜਨਾਥ ਹੈ। ਮੈਂ ਪਿੰਡ ਸੋਢਾ ਦੀ ਸਰਪੰਚ ਹਾਂ। ਭਾਵੇਂ ਮੈਂ ਇੱਕ ਇਸਤਰੀ ਹਾਂ, ਪਰ ਆਪਣੇ ਪਿੰਡ ਦੇ ਸਰਪੰਚ ਹੋਣ ਦੇ ਨਾਤੇ ਪਿੰਡ ਦੇ ਵਿਕਾਸ ਲਈ ਬਹੁਤ ਸਾਰੇ ਕੰਮ ਕੀਤੇ ਹਨ, ਜਿਵੇਂ ਕਿ ਸਾਫ਼ ਪਾਣੀ ਦਾ ਪ੍ਰਬੰਧ ਕੀਤਾ ਹੈ, ਫੁ ਫੁੱਟਪਾਥ ਵਾਲੀਆਂ ਸੜਕਾਂ।
ਮੈਂ ਸੋਲਰ ਲਾਈਟਸ ਅਤੇ ਇੱਕ ਬੈਂਕ ਵੀ ਖੁਲ੍ਹਾਇਆ ਹੈ। ਭਾਵੇਂ ਸਮਾਜ ਵਿੱਚ ਕੁੜੀਆਂ ਨੂੰ ਮੁੰਡਿਆਂ ਨਾਲੋਂ ਘੱਟ ਸਮਝਿਆ ਜਾਂਦਾ ਹੈ, ਜੇ ਕੁੜੀਆਂ ਨੂੰ ਇੱਕ ਮੌਕਾ ਦਿੱਤਾ ਜਾਵੇ ਤਾਂ ਕੁੜੀਆਂ ਮੁੰਡਿਆਂ ਨਾਲੋਂ ਅੱਗੇ ਜਾ ਸਕਦੀਆਂ ਹਨ।